ਇਹ ਹੈ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਬਸੀ ਜਲਾਲ। ਪਿੰਡ ਦੇ ਲਹਿੰਦੇ ਪਾਸੇ ਮਜ਼ਾਰ ਹੈ ਮੀਆਂ ਮੁਰਾਦ ਸ਼ਾਹ ਵਲੀ ਜੀ ਦੀ, ਜਿੱਥੇ ਤੀਹ ਮਈ ਨੂੰ ਹਰ ਸਾਲ ਬਹੁਤ ਭਾਰੀ ਮੇਲਾ ਲੱਗਦਾ ਹੈ। ਇਹ ਮੇਲਾ ਸਾਧ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ। ਇਸ ਰੌਜ਼ੇ ਦੇ ਗੱਦੀ ਨਸ਼ੀਨ ਸਾਈਂ ਸੀਓ ਜੀ ਹਨ। ਇਹ ਸਾਰਾ ਮੇਲਾ ਉਹਨਾਂ ਦੀ ਦੇਖ ਰੇਖ ਵਿੱਚ ਕਰਵਾਇਆ ਜਾਂਦਾ ਹੈ। ਸ਼ੁਰੂਆਤ ਹੁੰਦੀ ਹੈ ਰੌਜ਼ੇ ਨੂੰ ਉਨੱਤੀ ਮਈ ਨੂੰ ਸ਼ਾਮ ਲਾਈਟਾਂ ਨਾਲ ਸਜਾਇਆ ਜਾਂਦਾ ਹੈ।
ਸਹੀ ਸ਼ਹਬਾਜ਼ ਕਲੰਦਰ ਤੇ ਸਵਾਲ ਹੋ ਗਿਆ, ਐ ਸ਼ਹਬਾਜ਼ ਕਲੰਦਰ, ਤੁਹਾਨੂੰ ਕਲੰਦਰ ਦਾ ਰੁਤਬਾ ਕਿੱਥੋਂ ਮਿਲਿਆ? ਸਹੀ ਸ਼ਹਬਾਜ਼ ਕਲੰਦਰ ਫਰਮਾਉਂਦੇ ਨੇ, ਪਹਿਲੇ ਹਮ ਉਸਮਾਨ ਅਲੀ ਥੇ, ਫਿਰ ਆਨ ਤਵੰਗਰ ਬਣਿਅਮ। ਜਦੋਂ ਪੰਜ ਦਰਿਆ ਮੈਂ ਅਬੂਰ ਕੀਤੇ, ਫਿਰ ਆਨ ਸਮੰਦਰ ਬਣਿਅਮ।
ਹੋ ਜਦੋਂ ਪੰਜ ਦਰਿਆ ਮੈਂ ਅਬੂਰ ਕੀਤੇ, ਫਿਰ ਆਣ ਸਮੰਦਰ ਬਣਿਓ।
ਜਦੋਂ ਕੁੱਲ ਵਲੀਆਂ ਦੀ ਆਈ ਪੱਗ ਸਿਰ ਮੇਰੇ, ਫਿਰ ਆਨ ਸਿਕੰਦਰ ਬਣਿਓ। ਜਦੋਂ ਸੱਗ ਸਦਵਾਇਆ ਹੈ ਦਰ ਦਾ, ਫਿਰ ਆਨ ਕਲੰਦਰ ਬਣਿਓ। ਤੇ ਦੱਸਣਾ ਇਹ ਚਾਹਨਾ, ਫਕੀਰ ਨੂੰ ਵਲੀ ਨੂੰ ਕਿੱਥੋਂ ਮੋਹਰ ਲੱਗਦੀ ਏ ਤੇ ਉਹ ਫਕੀਰ ਬਣਦਾ ਹੈ। ਸਿਰ ਹੈਦਰ ਦੇ ਦਰ ਤੇ ਝੁਕਾ ਲੈ, ਪਤਾ ਉਹਦੀ ਗੁਲਾਮੀ ਵਾਲਾ ਗੱਲ ਪਾ ਲੈ। ਕਿਉਂ ਜੇ ਤੂੰ ਬਣੇ, ਜੇ ਤੂੰ ਬਣੇ।
ਰਾਤ ਨੂੰ ਪੀਰਾਂ ਦੇ ਨਾਮ ਦੀ ਮਹਿੰਦੀ ਬੜੀ ਸ਼ਰਧਾ ਨਾਲ ਘੋਲੀ ਜਾਂਦੀ ਹੈ।
ਦਿਲ ਦੀਆਂ ਗੱਲਾਂ ਮੇਰਾ ਬਾਬਾ ਜਾਣੇ, ਹੋਰ ਨਾ ਜਾਣੇ ਕੋਈ। ਦਿਲ ਦੀਆਂ ਗੱਲਾਂ ਮੇਰਾ ਬਾਬਾ ਜਾਣੇ, ਹੋਰ ਨਾ ਜਾਣੇ ਕੋਈ। ਬਾਬਾ ਮੇਰੇ ਦਿਲ ਦਾ ਰਾਜਾ, ਮੈਂ ਬਾਬਾ ਦੀ ਹੋਈ। ਕੜੀਆਂ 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 ਬਾਬਾ ਦੇ ਇਸ਼ਕ ਦੀਆਂ, ਬਾਬਾ ਦੇ ਇਸ਼ਕ ਦੀਆਂ, ਇਸ਼ਕ ਦੀਆਂ, ਇਸ਼ਕ ਦੀਆਂ ਯਾਰੋ ਰੰਗਣਾ ਮੈਨੂੰ ਚੜੀਆਂ ਬਾਬਾ ਦੇ ਇਸ਼ਕ ਦੀਆਂ।
ਸਾਈਂ ਸੀਓ ਜੀ ਵੱਲੋਂ ਮਹਿੰਦੀ ਦੀ ਰਸਮ ਨੂੰ ਪੀਰਾਂ ਦੀ ਮਜ਼ਾਰ ਤੇ ਲਗਾ ਕੇ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਸਾਧ ਸੰਗਤ ਵਿੱਚ ਵੰਡੀ ਜਾਂਦੀ ਹੈ।
ਕੜੀਆਂ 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 ਝੋਲੀਆਂ ਭਰ ਬਾਬਾ, ਭਰ ਬਾਬਾ, ਭਰ ਬਾਬਾ, ਬੜੀ ਦੇਰ ਤੋਂ ਦਰ ਤੇ ਖੜੀਆਂ ਝੋਲੀਆਂ ਭਰ ਬਾਬਾ।
ਦੂਸਰਾ ਦਿਨ ਤੀਹ ਤਾਰੀਖ ਸਵੇਰੇ ਹੁੰਦਿਆਂ ਹੀ ਪੀਰ ਜੀ ਦਾ ਸਾਕਸ਼ਾਤ ਇਸ਼ਨਾਨ ਕਰਾਇਆ ਜਾਂਦਾ ਹੈ। ਸਾਰੀ ਸੰਗਤ ਵੀ ਪੂਰੀ ਤਰ੍ਹਾਂ ਸ਼ਰਧਾ ਵਿੱਚ ਹੁੰਦੀ ਹੈ।
ਤੇਰੀਆਂ ਕੁਦਰਤਾਂ ਨਿਆਰੀਆਂ ਨੇ, ਤੇ ਚੰਗੇ ਮਾੜਿਆਂ ਦੇ ਪਰਦੇ ਵੀ ਢੱਕਦਾ ਏ। ਹੋ ਜਿਹੜੇ ਜੀਵ ਤੇ ਮਿਹਰਬਾਨ ਹੋ ਜੇ ਤੂੰ ਮੇਰੇ ਦਾਤਾ, ਤੇ ਉਹਦੀ ਲਾਜ ਸਭਾ ਵਿੱਚ ਰੱਖਦਾ ਏ, ਤੇ ਉਹਦੀ ਲਾਜ ਸਭਾ ਵਿੱਚ ਰੱਖਦਾ ਏ। ਬੋਲ ਸੱਚੇ ਦਰਬਾਰ ਦੀ। ਥੋੜਾ ਜਵਾਬ ਦੇ। ਹੋ ਤੇਰਾ ਬੱਚਾ ਅਨਭੋਲ ਬੜਾ, ਮੈਂ ਹੱਥ ਜੋੜ ਕੇ ਤੇਰੇ ਕੋਲ ਖੜਾ। ਕੀ ਬਾਤ ਹੈ।
ਤੇਰਾ ਬੱਚਾ ਹਾਂ ਅਨਭੋਲ ਬੜਾ, ਹੱਥ ਜੋੜ ਕੇ ਤੇਰੇ ਕੋਲ ਖੜਾ। ਸਿਰ ਕਿਤੇ ਵੀ ਝੁਕਿਆ ਨਹੀਂ, ਇੱਥੇ ਆਣ ਝੁਕਾਇਆ ਏ। ਆ ਕਰੀ ਸਲਾਮ ਕਬੂਲ, ਭਗਤ ਬੜੀ ਦੂਰੋਂ ਆਇਆ ਏ।
ਪੀਰ ਜੀ ਨੂੰ ਤਾਜ ਪਹਿਨਾਇਆ ਜਾਂਦਾ ਹੈ, ਸਿਹਰਾ ਸਜਾਇਆ ਜਾਂਦਾ ਹੈ। ਪੀਰ ਜੀ ਨੂੰ ਪੂਰਾ ਦੂਲ੍ਹੇ ਵਾਂਗੂ ਸਜਾ ਦਿੱਤਾ ਜਾਂਦਾ ਹੈ।
ਮੇਰੇ ਪੀਰਾ ਮਸਤ ਫਕੀਰਾ, ਪੀਰਾ ਮਸਤ ਫਕੀਰਾ, ਪਾ ਦੇ ਖੈਰ ਮੰਗਤੀ ਨੂੰ। ਪੀਰਾ ਮਸਤ ਫਕੀਰਾ, ਪਾ ਦੇ ਖੈਰ ਮੰਗਤੀ ਨੂੰ। ਮੇਰੇ ਪੀਰਾ ਮਸਤ ਫਕੀਰਾ, ਪਾ ਦੇ ਖੈਰ ਮੰਗਤੀ ਨੂੰ। ਤੇਰੇ ਦੁਆਰੇ ਚੱਲ ਆਈ, ਪਾ ਦੇ ਖੈਰ ਮੰਗਤੀ ਨੂੰ। ਉਹ ਦੁਆਰੇ ਚੱਲ ਆਈ, ਪਾ ਦੇ ਖੈਰ ਮੰਗਤੀ ਨੂੰ। ਮੇਰੇ ਪੀਰਾ ਮਸਤ ਫਕੀਰਾ, ਪੀਰਾ ਮਸਤ ਫਕੀਰਾ, ਪਾ ਦੇ ਖੈਰ ਮੰਗਤੀ ਨੂੰ।
ਇੱਥੇ ਹੀ ਬਸ ਨਹੀਂ, ਉਹਨਾਂ ਦੇ ਨਾਮ ਦਾ ਝੰਡਾ ਵੀ ਬੜੀ ਸ਼ਰਧਾ ਨਾਲ ਚੜ੍ਹਾਇਆ ਜਾਂਦਾ ਹੈ।
ਹੋ ਸੁਣਿਆ ਮੈਂ ਤੂੰ ਦੁਨੀਆ ਤਾਰੀ, ਮੇਰੀ ਵੀ ਸੁਣ ਅਰਜ਼ੋਈ ਮੇਰੇ ਸੋਹਣਿਆ ਪੀਰਾ, ਮੇਰੀ ਵੀ ਸੁਣ ਅਰਜ਼ੋਈ। ਖਾ ਖਾ ਕੇ ਮੈਂ ਠੋਕਰਾਂ ਹਾਰੀ, ਕਿਧਰੇ ਨਾ ਮਿਲਦੀ ਢੋਈ ਮੇਰੇ ਸੋਹਣਿਆ ਪੀਰਾ, ਕਿਧਰੇ ਨਾ ਮਿਲਦੀ ਢੋਈ। ਚੱਲ ਬਲੱਲੀ ਆਖਣ ਸਾਰੇ, ਹੋ ਦਰਦ ਨਾ ਜਾਣੇ ਕੋਈ।
ਇਹ ਸਾਰੀਆਂ ਰਸਮਾਂ ਤੋਂ ਬਾਅਦ ਭਰਾਈ ਵੱਲੋਂ ਟਾਹਰ ਦੇ ਰੂਪ ਵਿੱਚ ਅਰਦਾਸ ਕੀਤੀ ਜਾਂਦੀ ਹੈ।
ਬਿਸਮਿੱਲਾਹ, ਲਾ ਇਲਾਹਾ ਮੁਹੰਮਦ ਪਾਕ ਰਸੂਲ ਅੱਲਾਹ। ਤੇਰੀ ਕਿਸ਼ਤੀ ਖੁੱਲੇ ਨੂਰ, ਯਾ ਮੁਹੰਮਦ ਯਾ ਰਸੂਲ, ਯਾ ਯਾ ਰਸੂਲ, ਯਾ ਰਸੂਲ ਖੁਦਾ ਬਾਜ ਮੇਰੇ ਬਦਨਾਮ ਦਾ ਤੇਰਾ ਮੇਲਾ ਹਰਮਦਾਨ ਕੋੜੇ ਕੋਲ ਮੈਦਾਨ, ਤੇਰਾ ਨੈਂਗਾ ਹਰਮਦਾਨ, ਚਾਬੀ ਖੋਲਾ ਨੂਰੇ, ਦੇਖਾਂ ਦਾ ਚੰਨ ਵੀ ਤੇਰਾ ਜ਼ਰੂਰ। ਉਹਨਾਂ ਤੇ ਪਹਿਚਾਨਾ ਪਹਿਲੇ ਮੇਰੀ ਆਸ ਮੁਰਾਦ ਪੂਰੀ ਕਰਕੇ ਜਾਣਾ ਮੇਰੇ ਦਾਦਾ ਜੀ। ਮੁਹੰਮਦ ਸਾਹਿਬ ਕੀ ਕੋਠੜੀ, ਅੱਲਾ ਮੇਰੇ ਦਾ ਨੂਰ, ਯਾ ਮੁਹੰਮਦ ਯਾ ਰਸੂਲ, ਪਾਨ ਯਾ ਰਸੂਲ, ਯਾ ਰਸੂਲ ਖੁਦਾ ਦਾ ਜੋ ਮੇਰੇ ਬਣੇ ਲਾਉਂਦਾ। ਤੇਰਾ ਮੇਲਾ ਹਰਮਦਾਨ, ਕੋੜੇ ਕੋਲ ਮੈਦਾਨ, ਤੇਰਾ ਟੇਂਗਾ ਹਰਮਦਾਨ, ਨਾ ਚਾਬੀ ਖੋਲਾ ਨੂਰ, ਦੇਖਾਂ ਦਾ ਚੰਨ ਵੀ ਤੇਰਾ ਜ਼ਰੂਰ। ਉਹਨਾਂ ਦੇ ਉੱਤੇ ਪਹਿਚਾਨਾ ਪਹਿਲੇ ਮੇਰੀ ਆਸ ਮੁਰਾਦ ਪੂਰੀ ਕਰਨੀ ਮੇਰੇ ਮਾਲਕ ਸੱਚੇ ਜੀਵਨ ਚ। ਬਿਸਮਿੱਲਾ ਬਿਸਮਿੱਲਾ ਬਿਸਮਿੱਲਾ, ਸੁਬਹ ਹੋਈ ਪੁਕਾਰ, ਪੀਰ ਮੇਰਾ ਜਾਗਿਆ, ਅੱਖਾਂ ਦੇ ਖੁੱਲੇ ਦਰਬਾਰ, ਪੀਰ ਰੱਖੇ ਰੋਜ਼ੇ, ਪੀਰ ਮੱਕੇ ਹਾਜ਼ਰ ਹੋਏ, ਪੀਰਾ ਤੈਨੂੰ ਸੱਜਦਾ ਈ। ਫੇਰੂ ਬਾਹਮਣ ਨਾਮ ਤੇ ਆਇਆ, ਜਿਹਦਾ ਕਾਇਆਂ ਦਾ ਰੋਗ ਗਵਾਇਆ, ਜਿਹਨੇ ਪੀਰਾ ਤੇਰਾ ਨਾਮ ਤੇ ਆਇਆ, ਤੇ ਬੋਲ ਕੱਕੀ ਵਾਲਿਆ, ਪੀਰਾ ਤੈਨੂੰ ਸੱਜਦਾ ਈ। ਦੂਲੋ ਦੂਲੋ ਆਖੀਏ ਤੇ ਦੂਲੋ ਦੀ ਸ਼ਾਨ, ਆਂਦਾ ਤੇਲ ਕਰਾਈਆਂ, ਭੈਰੋਂ ਬੜਾ ਜਵਾਨ, ਭੈਰੋਂ ਸਾਹਿਬ ਤੈਨੂੰ ਸੱਜਦਾ ਈ। ਕੁੱਤੀ ਬੱਕਰੀ ਨਾਮ ਤੇ ਆਇਆ, ਇਹਨੂੰ ਮੋਇਆ ਭੋਗ ਜੀ ਦਾ ਕਰਵਾਇਆ, ਤੈਨੂੰ ਭੋਗ ਜਵਾਇਆ, ਦਾਤਾ ਤੇਰੇ ਰੋਜ਼ੇ ਵਾਲਿਆ, ਇੱਥੇ ਬੌੜ ਕੱਕੀ ਵਾਲਿਆ, ਪੀਰਾ ਤੈਨੂੰ ਸੱਜਦਾ ਈ। ਇੱਕ ਰੂੜੀ ਨੇ ਪੁਕਾਰਿਆ, ਬਾਰਾਂ ਸਾਲਾਂ ਦਾ ਡੁੱਬਾ ਉਸਦਾ ਬੇੜਾ ਤਾਰਿਆ, ਤੇਰੀ ਮਾਰੀ ਦੀਵਾ ਬਾਲਿਆ, ਤੇ ਬੋਲ ਨਿਗਾਹੇ ਵਾਲਿਆ, ਪੀਰਾ ਤੈਨੂੰ ਸੱਜਦਾ ਈ। ਭਾਗੋ ਗੁਜਰੀ ਨਾਮ ਤੇ ਆਇਆ, ਹੌਸਲਾ ਮੱਝਾਂ ਦਾ ਦੁੱਧ ਚਵਾਇਆ, ਇਹਨੇ ਪੀਰਾ ਤੇਰਾ ਨਾਮ ਤੇ ਆਇਆ, ਤੇ ਬੋਲ ਕੱਕੀ ਵਾਲਿਆ, ਪੀਰਾ ਤੈਨੂੰ ਸੱਜਦਾ ਈ। ਬੱਚਾ ਅਣਜਾਣ ਸਮਝ ਕੇ ਦਾਦਾ ਜੀ ਕੋਈ ਅੱਖਰ ਵੱਧ ਘੱਟ ਹੋ ਜਾਂਦਾ, ਉਹ ਮੇਰੇ ਲੱਖ ਦਾਤਾ ਪੀਰ ਜੀ ਮਾਫ ਕਰਨਾ। ਸ਼ਿਕਾਰਾ ਬਾਬੇ ਮੁਰਾਦ ਸ਼ਾਹ ਦਾ, ਲੱਖਾਂ ਦੇ ਦਾਤੇ ਦਾ।
ਇਸ ਤੋਂ ਬਾਅਦ ਸਾਈਂ ਸ਼ੀਓ ਜੀ ਆਪਣੇ ਪੂਰੇ ਜਲਾਓ ਵਿੱਚ ਘਰ ਤੋਂ ਸਟੇਜ ਵੱਲ ਪੀਰਾਂ ਦਾ ਗੁਣਗਾਨ ਸੁਣਨ ਵਾਸਤੇ ਰਵਾਨਾ ਹੁੰਦੇ ਹਨ।
ਪੀਰਾਂ ਦੀ ਇਜਾਜ਼ਤ ਲੈਂਦੇ ਹਨ, ਸ਼ਰਮਾਂ ਰੱਖਣ ਵਾਸਤੇ ਅਰਦਾਸਾਂ ਕਰਦੇ ਹਨ। ਸਟੇਜ ਵੱਲ ਵਧਦੇ ਹਨ,
ਨਹੀਂ ਹੋਇਆ। ਚਲੋ ਜਿਹੜੇ ਵੀ ਹੈ ਮੇਰੇ ਭਰਾ।
ਜਿੱਥੇ ਕਵਾਲੀ ਵਾਲੇ ਵੀ ਰੰਗ ਬੰਨ੍ਹਦੇ ਹਨ। ਪੰਜਾਬ ਦੀਆਂ ਮਸ਼ਹੂਰ ਆਵਾਜ਼ਾਂ ਨੱਚ ਨੱਚ ਕੇ ਫੱਕਰਾਂ ਨੂੰ ਖੁਸ਼ ਕਰ ਦਿੰਦੇ ਹਨ।
ਇਹਨਾਂ ਵਲੀਆਂ ਦੇ ਗੁੱਟਾਂ ਦੇ ਗਲਾਬੇ, ਇਹਨਾਂ ਮਸਤਾਂ ਦੇ ਗੁੱਟਾਂ ਦੇ ਗਲਾਬੇ।
ਉਧਰ ਫੱਕਰ ਵੀ ਲੋਟ-ਪੋਟ ਹੁੰਦੇ ਇਹਨਾਂ ਸਾਰਿਆਂ ਗਵੱਈਆਂ ਤੋਂ ਨੋਟਾਂ ਦੀਆਂ ਝੜੀਆਂ ਲਾ ਦਿੰਦੇ ਹਨ। ਨਕਲਾਂ ਵਾਲੇ ਵੀ ਆਪਣੇ ਪੈਰਾਂ ਵਿੱਚ ਬੰਨ੍ਹੇ ਘੁੰਗਰੂਆਂ ਨੂੰ ਤੜਫਣ ਲਈ ਮਜਬੂਰ ਕਰ ਦਿੰਦੇ ਹਨ। ਸਟੇਜ ਤੋਂ ਬਾਅਦ ਵਾਰੀ ਆਉਂਦੀ ਹੈ ਛਿੰਝ ਦੀ। ਦੂਰ ਦੁਰਾਡੇ ਤੋਂ ਆਏ ਭਲਵਾਨ ਛਕ ਕੇ ਪੀਰਾਂ ਦਾ ਪ੍ਰਸ਼ਾਦ ਚੀਤੇ ਵਾਂਗਰਾਂ ਇੱਕ ਦੂਸਰੇ ਨੂੰ ਢਾਉਣ ਲਈ ਜੱਫੇ ਲਾਉਂਦੇ ਹਨ। ਦੋਵਾਂ ਤਰਫਾਂ 'ਚੋਂ ਇੱਕੋ ਜਿਹੀਆਂ ਭਲਵਾਨਾਂ ਵਿੱਚ ਜਾਨਾਂ ਹੋਣ ਦੇ ਬਾਵਜੂਦ ਜਾਣੋ ਗੋਲ ਗਲੂੰਡੀਆਂ ਪੈ ਜਾਂਦੀਆਂ ਹਨ। ਇਸ ਤਰ੍ਹਾਂ ਰਮਾਲੀ ਦੀ ਕੁਸ਼ਤੀ ਦੇ ਨਾਲ ਹੀ ਮੀਆਂ ਮੁਰਾਦ ਸ਼ਾਹ ਜੀ ਦਾ ਮੇਲਾ ਪੂਰੀ ਤਰ੍ਹਾਂ ਸੰਪੂਰਨ ਹੋ ਜਾਂਦਾ ਹੈ ਤੇ ਲੋਕ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਆਪਣੇ ਘਰਾਂ ਨੂੰ ਆਉਣਾ ਸ਼ੁਰੂ ਕਰ ਦਿੰਦੇ ਹਨ। ਅੱਜ ਇੰਨਾ ਹੀ। ਜੈ ਪੀਰਾਂ ਦੀ।
ਅੱਜ ਰੌਣਕਾਂ ਲੱਗੀਆਂ ਬੜੀਆਂ ਮੇਲਾ, ਨੀ ਦਾ ਨੀ ਦਾ ਨੀ ਬਾਬਾ ਨੀ ਬਾ ਮਾਰੇ ਮਾ ਬਾ ਮਾਰੇ ਬਾ ਮਾਰੇ ਬਾ।